ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੀ, ਐਮਰਜੈਂਸੀ ਮੂਵੀ ਦੇ ਵਿੱਚ ਦਿਖਾ ਸਕਦੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਦਾ ਕੋਈ ਰੋਲ ਕਰ ਰਿਹਾ, ਰੋਲ ਨਿਭਾ ਰਿਹਾ? ਮਹਾਂਪੁਰਖਾਂ ਦੀ ਪੈਰ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ ਅਸੀਂ? ਬੇਨਤੀ ਕਰਾਂ, ਤਕੜੇ ਹੋ ਜਾਓ। ਅਸੀਂ ਸਿਨੇਮਿਆਂ ਦੇ ਵਿੱਚ ਇਹ ਮੂਵੀ ਲੱਗਣ ਨਹੀਂ ਜੇ ਦੇਣੀ। ਆਪਣੇ ਆਪਣੇ ਫਰਜ਼ ਸਮਝੋ। ਇਹ ਮੂਵੀਆਂ ਰੋਕਣੀਆਂ ਕੱਲੀਆਂ ਜਥੇਦਾਰਾਂ ਦਾ ਕੰਮ ਨਹੀਂ, ਸਾਡਾ ਸਾਰਿਆਂ ਦਾ ਵਾ। ਇਹ ਕੌਮ ਕੱਲੀ ਜਥੇਦਾਰਾਂ ਦੀ ਥੋੜ੍ਹੇ, ਸਾਡੀ ਸਾਰਿਆਂ ਦੀ ਆ। ਅਸੀਂ ਇੱਕ ਪਾਸੇ ਕਹਿੰਦੇ ਜਥੇਦਾਰ ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਉਹ ਜੇ ਨਹੀਂ ਆਪਣੀ ਡਿਊਟੀ ਨਿਭਾ ਰਹੇ, ਅਸੀਂ ਕੌਮ ਦਾ ਹਿੱਸਾ ਨਹੀਂ? ਅਸੀਂ ਪੰਥ ਦਾ ਹਿੱਸਾ ਨਹੀਂ? ਵੇਖੋ, ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਤੇ ਜਿਹੜੀ ਮੂਵੀ ਆ, ਪੂਰੇ ਤਰੀਕੇ ਦੇ ਨਾਲ ਪਾਬੰਦੀ ਲਾ ਕੇ ਇਹਨੂੰ ਬੈਨ ਕਰ ਦਿੱਤਾ। ਇਹ ਜੀ ਸਿਨੇਮੇ ਘਰਾਂ 'ਚ ਚੱਲ ਹੀ ਨਹੀਂ ਸਕਦੀ, ਸ਼ਾਂਤੀ ਭੰਗ ਹੋ ਜੂ। ਤੇ ਕੰਗਣਾ ਰਣੌਤ, ਮੈਂ ਪੁੱਛਣਾ ਚਾਹੁੰਦੀ ਆ ਪ੍ਰਸ਼ਾਸਨ ਨੂੰ, ਤੁਹਾਡੀ ਕੀ ਲੱਗਦੀ ਆ ਇਹ? ਆਏ ਦਿਨ ਬਕਵਾਸ ਕਰਦੀ ਆ ਸਿੱਖਾਂ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ, ਪੰਜਾਬੀਆਂ ਨੂੰ ਇਹ ਅੱਤਵਾਦੀ ਦੱਸਦੀ ਆ, ਪੰਜਾਬੀਆਂ ਨੂੰ ਇਹ ਕਹਿੰਦੀ ਆ ਵੀ ਇਹ ਭੜਕਾਊ ਲੋਕ ਨੇ, ਸ਼ਾਂਤੀ ਭੰਗ ਕਰਦੇ ਆ। ਤੇ ਤੂੰ ਕੀ ਕਰ ਰਹੀ ਆ, ਪਹਿਲਾਂ ਇਹ ਦੱਸ। ਪਰ ਮੈਂ ਦੱਸਣਾ ਚਾਹੁੰਦੀ ਆ ਕੰਗਣਾ, ਅਜੇ ਤੇਰੇ ਮੂੰਹ ਤੇ ਥੱਪੜ ਵੱਜਿਆ ਸੀ ਨਾ, ਤੇ ਚੀਕਾਂ ਕਿੰਨੀ ਦੂਰ ਤੱਕ ਵੱਜੀਆਂ, ਵੱਜੀਆਂ ਨਾ? ਤੇ ਸ਼ਾਇਦ ਤੂੰ ਪੜ੍ਹਿਆ ਨਹੀਂ, ਲਾਲਾ ਜਗਤ ਨਰੈਣ ਵੀ ਸੀ ਜਿਹੜਾ ਸਾਡੇ ਬਾਰੇ ਅਖਬਾਰਾਂ 'ਚ ਝੂਠੀਆਂ ਖਬਰਾਂ ਛਾਪਦਾ ਸੀ। ਹੋਇਆ ਕੀ? ਹੁੰਦਾ ਅੱਤ ਤੇ ਖੁਦਾ ਦਾ ਸਦਾ ਵੈਰ ਜੀ, ਗੱਲ ਹੈ ਜ਼ਮਾਨਾ ਹੁੰਦਾ ਕਦੇ ਵੀ ਨਾ ਬੰਦਾ ਉਹ ਅਵੇਸਲਾ ਜੋ ਹੈ ਸਮੇਂ ਨੂੰ ਤੇ ਲੈਣੀ ਸਮਝ ਸਮੇਂ ਦੀ ਲਲਕਾਰ ਨੂੰ, ਮਨਾਂ 'ਚ ਵਿਚਾਰੋ ਤੇ ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ, ਵੈਰੀਓ ਨਾ
ਜਾਣਦਾ। ਪਛਾਣਦਾ। ਮਤਾਂ ਨੂੰ। ਚੁੱਕੋ ਤਾਨੂੰ।
ਵਿਰਾਸਤ ਟੀਵੀ ਲਾਈਵ ਦੀ ਇੱਕ ਹੋਰ ਤਾਜ਼ਾ ਖਬਰ ਦੇ ਵਿੱਚ ਤੁਹਾਡਾ ਸਵਾਗਤ ਹੈ। ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਆਪਣੇ ਬੋਲਾਂ ਦੇ ਰਾਹੀਂ ਜ਼ਹਿਰ ਉਗਲਣ ਵਾਲੀ ਕੰਗਣਾ ਰਣੌਤ, ਜਿਸ ਨੇ ਕਿ ਇੱਕ ਥੱਪੜ ਵੱਜਣ ਤੇ ਹੀ ਪੰਜਾਬ ਦਾ ਮਾਹੌਲ ਖਰਾਬ ਹੋਣ ਦੀ ਤੇ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋਣ ਦੀ ਗੱਲ ਕਹੀ ਸੀ, ਉਸ ਦੀ ਹੁਣ ਆਪਣੀ ਇੱਕ ਕਰਤੂਤ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ। ਕੰਗਣਾ ਦੀ ਇਹ ਕਰਤੂਤ ਹੈ ਉਸ ਦੀ ਸਤੰਬਰ ਮਹੀਨੇ ਰਿਲੀਜ਼ ਹੋਣ ਵਾਲੀ ਫਿਲਮ ਐਮਰਜੈਂਸੀ, ਜਿਸ ਦੇ ਟ੍ਰੇਲਰ ਤੋਂ ਸਾਫ਼ ਹੋ ਚੁੱਕਿਆ ਹੈ ਕਿ ਇਸ ਦੇ ਵਿੱਚ ਸਿੱਖਾਂ ਦੇ ਅਕਸ ਨੂੰ ਅਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਅਕਸ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ, ਕਿਉਂਕਿ ਕੰਗਣਾ ਰਣੌਤ ਨੇ ਹੀ ਇਹ ਫਿਲਮ ਡਾਇਰੈਕਟ ਤੇ ਪ੍ਰੋਡਿਊਸ ਕੀਤੀ ਹੈ ਤੇ ਉਹ ਹੀ ਫਿਲਮ ਦੇ ਵਿੱਚ ਅਦਾਕਾਰੀ ਕਰ ਰਹੀ ਹੈ ਅਤੇ ਉਸ ਵੱਲੋਂ ਸਿੱਖਾਂ ਦੇ ਬਾਰੇ ਕੀ ਸੋਚ ਹੈ, ਇਹਦੇ ਬਾਰੇ ਤਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਨੇ। ਤੇ ਹੁਣ ਐਸਜੀਪੀਸੀ ਵੱਲੋਂ ਵੀ ਇਸ ਦੇ ਕਰਕੇ ਕੇਂਦਰ ਨੂੰ ਅਤੇ ਕੇਂਦਰੀ ਮੰਤਰੀ ਸਾਹਿਬਾਨ ਨੂੰ ਇਸ ਮਾਮਲੇ ਤੇ ਧਿਆਨ ਦੇਣ ਅਤੇ ਫਿਲਮ ਨੂੰ ਬੈਨ ਕਰਨ ਦੇ ਲਈ ਚਿੱਠੀਆਂ ਲਿਖ ਦਿੱਤੀਆਂ ਗਈਆਂ ਨੇ। ਤੇ ਉੱਥੇ ਹੀ ਬੀਬੀ ਦਲੇਰ ਕੌਰ ਖਾਲਸਾ ਨੇ ਕੰਗਣਾ ਰਣੌਤ ਨੂੰ ਘੇਰਿਆ ਅਤੇ ਉਸ ਨੂੰ ਖਰੀਆਂ ਖਰੀਆਂ ਸਟੇਜ ਤੋਂ ਸੁਣਾਈਆਂ ਨੇ।
ਤੇ ਦੋਸਤੋ, ਕੰਗਨਾ ਰਣੌਤ ਦੀ ਬੋਲਤੀ ਤਾਂ BJP ਵੱਲੋਂ ਵੀ ਬੰਦ ਕਰਵਾ ਦਿੱਤੀ ਗਈ ਹੈ, ਉਸ ਦੇ ਉਸ ਬਿਆਨ ਤੋਂ ਪੱਲਾ ਝਾੜ ਕੇ ਜਿਸ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੇ ਧਰਨੇ ਬਾਰੇ, ਦਿੱਲੀ ਦੇ ਵਿੱਚ ਹੋਏ ਸੰਘਰਸ਼ ਬਾਰੇ ਕਾਫੀ ਜ਼ਿਆਦਾ ਆਪੱਤੀਜਨਕ ਬਿਆਨ ਇੱਕ ਸ਼ੋਅ ਦੇ ਵਿੱਚ ਦਿੱਤੇ ਸਨ, ਜਿਸ ਤੋਂ ਬਾਅਦ ਚਾਰੇ ਪਾਸਿਓਂ ਕੰਗਨਾ ਰਣੌਤ ਦਾ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ। ਤੇ ਹੁਣ ਐਮਰਜੈਂਸੀ ਫਿਲਮ ਦੇ ਟ੍ਰੇਲਰ ਤੋਂ ਬਾਅਦ ਤਾਂ ਕੰਗਨਾ ਰਣੌਤ ਦੀ ਬੋਲੀ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਹੈ ਅਤੇ ਸੋਸ਼ਲ ਮੀਡੀਆ ਤੋਂ ਵੀ ਉਹ ਨਦਾਰਦ ਨਜ਼ਰ ਆ ਰਹੀ ਹੈ ਤੇ ਅਜਿਹੇ ਮੌਕੇ ਤੇ ਉਸ ਤੇ ਸਖਤ ਕਾਰਵਾਈ ਕਰਨ ਦੀਆਂ ਵੀ ਆਵਾਜ਼ਾਂ ਉੱਠ ਰਹੀਆਂ ਨੇ। ਕੀ ਤੁਹਾਨੂੰ ਲੱਗਦਾ ਹੈ ਕੰਗਨਾ ਰਣੌਤ ਤੇ ਇਸ ਮਾਮਲੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਸਿੱਖ ਸੰਸਥਾਵਾਂ ਦਾ ਕਹਿਣਾ ਹੈ ਕਿ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨ ਦੀਆਂ, ਸਾਹਿਬਜ਼ਾਦਿਆਂ ਦੀਆਂ, ਪਿਆਰਿਆਂ ਦੀਆਂ ਜਾਂ ਫਿਰ ਹੋਰ ਸਿੱਖ ਜੋ ਲੀਡਰ ਹਨ ਉਹਨਾਂ ਦੀਆਂ ਇਸ ਤਰ੍ਹਾਂ ਫਿਲਮਾਂ ਦੇ ਵਿੱਚ ਕਿਸੇ ਰੋਡੇ ਭੋਡਿਆਂ ਤੋਂ ਅਦਾਕਾਰੀਆਂ ਕਰਵਾਉਣੀਆਂ ਕਿਤੇ ਵੀ ਮਰਿਆਦਾ ਦੇ ਵਿੱਚ ਨਹੀਂ ਆਉਂਦੀਆਂ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬੇਅਦਬੀ ਹੈ। ਸੋ ਇਸ 'ਤੇ ਕਾਰਵਾਈ ਦੀਆਂ ਵੀ ਆਵਾਜ਼ਾਂ ਉੱਠ ਰਹੀਆਂ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਉਹ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਓਪੀਨੀਅਨ ਦੱਸ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਅਜਿਹੀਆਂ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਵਿਰਾਸਤ ਟੀਵੀ ਲਾਈਵ ਨੂੰ ਹੁਣੇ ਥੱਲੇ ਸਬਸਕ੍ਰਾਈਬ ਬਟਨ ਤੇ ਟੱਚ ਕਰਕੇ ਸਬਸਕ੍ਰਾਈਬ ਕਰ ਲੈਣਾ। ਅਤੇ ਆਓ ਹੁਣ ਦੇਖਦੇ ਹਾਂ ਦਲੇਰ ਸਿੰਘ ਖਾਲਸਾ ਜੀ ਦੀ ਇਹ ਪੂਰੀ ਵੀਡੀਓ ਕਿ ਉਹਨਾਂ ਨੇ ਇਸ ਮੌਕੇ ਤੇ ਕੰਗਨਾ ਰਣੌਤ ਬਾਰੇ ਕੀ ਕਿਹਾ।
ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੀ, ਐਮਰਜੈਂਸੀ ਮੂਵੀ ਦੇ ਵਿੱਚ ਦਿਖਾ ਸਕਦੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਕੋਈ ਰੋਲ ਕਰ ਰਿਹਾ, ਰੋਲ ਨਿਭਾ ਰਿਹਾ? ਮਹਾਂਪੁਰਖਾਂ ਦੀ ਪੈਰ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੇ ਅਸੀਂ। ਬੇਨਤੀ ਕਰਾਂ, ਤਕੜੇ ਹੋ ਜਾਓ। ਅਸੀਂ ਸਿਨੇਮਿਆਂ ਦੇ ਵਿੱਚ ਇਹ ਮੂਵੀ ਲੱਗਣ ਨਹੀਂ ਜੇ ਦੇਣੀ। ਆਪਣੇ ਆਪਣੇ ਫਰਜ਼ ਸਮਝੋ। ਇਹ ਮੂਵੀਆਂ ਰੋਕਣੀਆਂ ਕੱਲੀਆਂ ਜਥੇਦਾਰਾਂ ਦਾ ਕੰਮ ਨਹੀਂ, ਸਾਡਾ ਸਾਰਿਆਂ ਦਾ ਵਾ। ਇਹ ਕੌਮ ਕੱਲੀ ਜਥੇਦਾਰਾਂ ਦੀ ਥੋੜੇ, ਸਾਡੀ ਸਾਰਿਆਂ ਦੀ ਆ। ਅਸੀਂ ਇੱਕ ਪਾਸੇ ਕਹਿੰਦੇ ਜਥੇਦਾਰ ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਉਹ ਜੇ ਨਹੀਂ ਆਪਣੀ ਡਿਊਟੀ ਨਿਭਾ ਰਹੇ, ਅਸੀਂ ਕੌਮ ਦਾ ਹਿੱਸਾ ਨਹੀਂ, ਅਸੀਂ ਪੰਥ ਦਾ ਹਿੱਸਾ ਨਹੀਂ। ਵੇਖੋ, ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਤੇ ਜਿਹੜੀ ਮੂਵੀ ਆ, ਪੂਰੇ ਤਰੀਕੇ ਦੇ ਨਾਲ ਪਾਬੰਦੀ ਲਾ ਕੇ ਇਹਨੂੰ ਬੈਨ ਕਰ ਦਿੱਤਾ। ਇਹ ਜੀ ਸਿਨੇਮੇ ਘਰਾਂ 'ਚ ਚੱਲ ਹੀ ਨਹੀਂ ਸਕਦੀ, ਸ਼ਾਂਤੀ ਭੰਗ ਹੋ ਜੂ। ਤੇ ਕੰਗਣਾ ਰਣੌਤ, ਮੈਂ ਪੁੱਛਣਾ ਚਾਹੁੰਦੀ ਆ ਪ੍ਰਸ਼ਾਸਨ ਨੂੰ, ਤੁਹਾਡੀ ਕੀ ਲੱਗਦੀ ਆ? ਇਹ ਆਏ ਦਿਨ ਬਕਵਾਸ ਕਰਦੀ ਆ ਸਿੱਖਾਂ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ, ਪੰਜਾਬੀਆਂ ਨੂੰ ਇਹ ਅੱਤਵਾਦੀ ਦੱਸਦੀ ਆ, ਪੰਜਾਬੀਆਂ ਨੂੰ ਇਹ ਕਹਿੰਦੀ ਆ ਵੀ ਇਹ ਭੜਕਾਊ ਲੋਕ ਨੇ, ਸ਼ਾਂਤੀ ਭੰਗ ਕਰਦੇ ਆ। ਤੇ ਤੂੰ ਕੀ ਕਰ ਰਹੀ ਆ, ਪਹਿਲਾਂ ਇਹ ਦੱਸ। ਪਰ ਮੈਂ ਦੱਸਣਾ ਚਾਹੁੰਦੀ ਆ ਕੰਗਣਾ, ਅਜੇ ਤੇਰੇ ਮੂੰਹ ਤੇ ਥੱਪੜ ਵੱਜਿਆ ਸੀ ਨਾ, ਤੇ ਚੀਕਾਂ ਕਿੰਨੀ ਦੂਰ ਤੱਕ ਵੱਜੀਆਂ ਵੱਜੀਆਂ ਨਾ।
ਤੇ ਸ਼ਾਇਦ ਤੂੰ ਪੜ੍ਹਿਆ ਨਹੀਂ ਲਾਲਾ ਜਗਤ ਨਰੈਣ ਵੀ ਸੀ ਇੱਕ, ਜਿਹੜਾ ਸਾਡੇ ਬਾਰੇ ਅਖਬਾਰਾਂ 'ਚ ਝੂਠੀਆਂ ਖਬਰਾਂ ਛਾਪਦਾ ਸੀ। ਹੋਇਆ ਕੀ? ਹੁੰਦਾ ਅੱਤ ਤੇ ਖੁਦਾ ਦਾ ਸਦਾ ਵੈਰ ਜੀ, ਗੱਲ ਹੈ ਜ਼ਮਾਨਾ ਜਾਣਦਾ।
ਜਾਣਦਾ।
ਹੁੰਦਾ ਕਦੇ ਵੀ ਨਾ ਬੰਦਾ ਉਹ ਵੇਸਲਾ ਜੋ ਹੈ ਸਮੇਂ ਨੂੰ ਤੇ ਲੈਣੀ ਸਮਝ ਸਮੇਂ ਦੀ ਲਲਕਾਰ ਨੂੰ ਮਨਾਂ 'ਚ ਵਿਚਾਰੋ ਤੇ ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ ਵੈਰੀਓ ਨਾ।
ਪਛਾਣਦਾ। ਮਤਾਂ ਨੂੰ। ਚੁੱਕੋ ਤਾਨੂੰ।